ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਸਤਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਦੀਪੂ ਕੋਲ ਆਏ ਪਿੰਡ ਅਲਕੜੇ ਜੀ, ਤੇ ਅੱਜ ਆਪਾਂ ਤੁਹਾਨੂੰ ਗਿਰ ਤੇ ਸ਼ਾਹੀਵਾਲ ਦਾ ਕ੍ਰਾਸ ਦਿਖਾਵਾਂਗੇ, ਘਰ ਦੁੱਧ ਪੀਣ ਵਾਲਾ ਸੌਦਾ, ਮਗਰ ਵੀ ਵੱਛੀ ਹੈ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਹੈਗਾ ਵੀਰੇ, ਪਿੰਡ ਅਲਕੜੇ ਹੈਗਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਆ ਗਈ ਵੀਰੇ।
ਹੂੰ ਨੇੜੇ ਤੇੜੇ
ਨੇੜੇ ਪਿੰਡ ਭਦੌੜ, ਸਲਾਦਪੁਰਾ ਤੇ ਜੰਗੀਆਣਾ ਰਹਿ ਗਿਆ।
ਓਕੇ ਜੀ। ਤੇ ਅੱਜ ਆਪਾਂ ਇੱਕ ਵੈੜ ਦਿਖਾਉਣੀ ਆ ਤੇ ਦਿਖਾਉਣੀ ਵੀ ਘਰੇ ਦੁੱਧ ਪੀਣ ਵਾਲਾ ਸੌਦਾ ਹਨਾ।
ਹਾਂ ਹਾਂ, ਇੱਕ ਵੈੜ ਦਿਖਾਉਣੀ ਆ ਵੀਰੇ। ਹਾਂ, ਪਿਓਰ ਸ਼ਾਹੀ ਵਾਲਾ ਬਾਈ ਜਿਹਨੂੰ ਕਹਿੰਦੇ ਨੇਗੇ।
ਤੇ ਵੀਰੇ ਹਾਂ ਥੋੜਾ ਗਿਰ ਦਾ ਵਿੱਚ ਹੈਗਾ ਹਨਾ ਕ੍ਰੋਸ। ਹੂੰ
ਹਜੇ ਦੂਜਾ ਸੂਆ ਤੇ ਚਾਰ ਦੰਦ ਆ ਵੀਰੇ ਹਜੇ।
ਦੂਜਾ ਕੀ ਹੈ ਵੀਰੇ?
ਹਾਂ, ਤੇ ਠੰਡੀ ਠੁੰਡੀ ਲੈ ਜਿੱਧਰ ਮਰਜੀ ਬੈਠਾ ਰਹੇ, ਅਗਲਾ ਕਹਿੰਦਾ ਗੈਰ ਹੈਲਦੀ ਆ।
ਓਕੇ। ਤੇ ਵੀਡੀਓ ਹੂੰ ਠੰਡੀ ਠੰਡੀ ਬਹੁਤ ਆ ਯਾਰ ਇਹ ਤਾਂ। ਹੂੰ ਤੇ ਕਿੰਨੇ ਦਿਨ ਹੋਇਆ ਸੂਈ ਨੂੰ,
ਸੂਈ ਨੂੰ ਬਾਈ ਅੱਜ ਸੱਤ ਦਿਨ ਹੋ ਗਏ।
ਤੇ ਕਿੰਨਾ ਬੌਲਾ ਰੈਡੀ ਹੈ ਜਾਂ ਦੁੱਧ ਕਹਿ ਲਗੇ,
ਬੌਲਾ ਜੇ ਕਹਿਣਾ ਵਾ ਸਮਝ ਲਾ ਬਾਈ ਅੱਠ ਤੋਂ ਥੋੜਾ ਜਿਹਾ ਘੱਟ ਹੈਗਾ
ਤੇ ਕਿੰਨਾ ਦੇ ਦੂਗੀ ਦੁੱਧ?
ਦੁੱਧ ਬਾਈ। ਆਪਾਂ ਬਾਹਲਾ ਨਹੀਂ ਕਹਿੰਦੇ, ਬਾਰਾਂ ਤੋਂ ਚੌਦਾਂ ਕਿਲੋ ਦੁੱਧ ਦੇ ਦੂਗੀ।
ਤੇ ਮਗਰ ਵੱਛੀ ਖੋਲੇ ਨੂੰ ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਥੋੜਾ ਜਿਹਾ ਅੱਧੋ ਅੱਧੀ ਦੀ ਬਰਾਬਰ ਬਰਾਬਰ ਦਾ ਇਹਦਾ ਮੈਕਸ ਹੈਗਾ, ਓਨੀ ਗਿਰ ਤੇ ਓਨੀ ਸ਼ਾਹੀਵਾਲ ਹਨਾ।
ਹਾਂ
ਆਹ ਦੇਖੋ ਜੀ। ਤੇ ਦੁੱਧ ਨੇ ਫੈਟ ਵਾਲਾ ਪਾਉਣਾ ਛੇ ਜ਼ੀਰੋ ਵਾਲਾ, ਲੈ ਚੱਲ ਲੰਮੀ। ਆਹ ਦੇਖੋ ਜੀ। ਤੇ ਸਮੀ ਪਲੀ ਵੀ ਪੂਰੀ ਦੰਦ, ਚਾਰ ਦੰਦ ਆ ਵੀਰੇ।
ਹਾਂ, ਚਾਰ ਦੰਦ
ਚੱਲ ਮੋੜ ਲਿਓ, ਗੱਡੀ ਤੋਂ ਡਰਦੀ ਆ ਥੋੜੀ ਜਿਹੀ ਗਾਂਹ ਤੋਂ। ਆਹ ਦੇਖੋ। ਤੇ ਰੰਗ ਰੁੰਗ ਪੂਰਾ ਪੱਕਾ।
ਕੈਮਰੇ ਤੋਂ ਡਰਦੀ ਆ ਕੈਮਰੇ।
ਹੂੰ ਕਰੋ ਜੀ ਚੈੱਕ। ਬਾਈ ਦਾ ਕਹਿਣਾ ਵੀ ਸੱਤ ਕਿਲੋ ਅੱਠ ਕਿਲੋ ਬੋਲਾ ਹੁਣ ਤੁਸੀਂ ਕੱਢ ਕੇ ਲੈ ਜਾਓ। ਕਿੰਨਾ ਦੁੱਧ ਦੇ ਦੂਗੀ ਹਾਈਐਸਟ ਬਾਈ?
ਆਪਾਂ ਬਾਈ ਬਾਹਲਾ ਨਹੀਂ ਕਹਿੰਦੇ, ਬਾਰਾਂ ਤੋਂ ਚੌਦਾਂ ਕਿਲੋ ਦੁੱਧ ਦੇ।
ਇਹ ਇੰਨੇ ਕੁ ਦੁੱਧ ਵਾਲੀਆਂ ਹੁੰਦੀਆਂ, ਹੁੰਦੀ ਘਰ ਦੁੱਧ ਪੀਣ ਵਾਲੀਆਂ ਹਨ।
ਹਾਂ, ਇਹ ਦਊਗੀ ਵੀਹ ਵਰਗਾ ਬਾਈ, ਜਿੰਨਾ ਦੁੱਧ ਦਊਗੀ ਮੈਂ ਵੀਹ ਕਰ ਕਰੂੰਗਾ।
ਹੂੰ
ਇੱਕ ਪਾਸੇ ਮੈਂ ਲੈ ਲਈ ਡੇਢ ਲੱਖ ਵਾਲੀ ਤੇ ਇੱਕ ਪਾਸੇ ਇਹ ਲੈ ਲਈ।
ਹੂੰ ਆਹ ਦੇਖੋ ਜੀ।
ਲੈ ਜਿੱਧਰ ਦੀ ਮਰਜ਼ੀ ਬੈਠਾ ਰਿਹਾ ਬਾਈ,
ਤੇ ਚਵਾਈ ਚ ਹਜੇ ਚਾਰ ਪੰਜ ਘੰਟੇ, ਪੰਜ ਛੇ ਘੰਟੇ ਬਾਕੀ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ। ਤੇ ਮਗਰ ਵੀ ਪਲੱਸ ਪੁਆਇੰਟ ਬੱਚੀ ਆ।
ਐ ਪੂਛ ਚਾ ਕੇ ਖੜ ਜਾਂਦੀ ਸੀਲ ਲਾ ਯਾਰ ਬਾਈ, ਜਿੱਧਰ ਦੀ ਮਰਜ਼ੀ ਬੈਠਾ ਰਹਿ ਲੈ।
ਹੂੰ ਸੀਲ ਬਹੁਤ ਆ ਹਨਾ ਵੀਰੇ। ਹੂੰ ਓਕੇ ਜੀ। ਆਹ ਦੇਖੋ, ਆਹ ਤਾਂ ਕਮਾਲ ਆ ਹਨਾ ਬਰੀਡ।
ਇਹ ਤਾਜ਼ੀ ਸੂਈ ਇੰਨੀ ਸੀਲ ਮਿਲਦੀ ਨਹੀਂ ਬਾਈ, ਇਹ ਅਗਲਾ ਕਹਿੰਦਾ ਫੂਲਦੀ ਆ ਜਾਂ ਐ ਕੁਛ ਹੋਰ ਕਰਦੀ ਆ, ਭੋਰਾ ਵੀ ਨਹੀਂ।
ਓਕੇ ਜੀ। ਹੂੰ ਤੇ ਚਲੋ ਅੱਠ ਕਿਲੋ ਬੋਲਾ ਆ ਗਿਆ, ਮਿਲਕ ਕੰਪੈਸਿਟੀ ਦਸ ਤੋਂ ਗਿਆਰਾਂ ਕਿਲੋ ਰਹੂਗੀ। ਤੇ ਪੈਸੇ ਕਿੰਨੇ ਲੈਣੇ ਹੈਗੇ?
ਬਸ ਸੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਸੰਤਾਲੀ ਹਜ਼ਾਰ ਚੋਂ ਮਾਨਤਾਨ। ਤੇ ਹੂੰ ਬੱਚੀ ਵੀ ਉਹੋ ਜਿਹੀ ਆ।
ਮਗਰ ਵੀ ਵੱਛੀ ਹੈਗੀ ਨਾ ਵੀਰੇ। ਹਾਂ,
ਤੇ ਬਾਕੀ ਦੀ ਗੱਲ ਮੱਝ ਨਹੀਂ ਲੈਣ ਦੀ ਲੋੜ ਹਨਾ ਇਹਨੂੰ ਰੱਖ ਕੇ।
ਮੱਝ ਨਹੀਂ ਲੈਣ ਦੀ ਲੋੜ, ਡੇਢ ਲੱਖ ਰੁਪਇਆ ਮੈਂ ਤੇ ਲਾਉਣ ਵਾਲਾ, ਆਹ ਵਧੀਆ ਚੰਗੀ ਚੀਜ਼ ਆ।
ਓਕੇ, ਸੰਤਾਲੀ ਹਜ਼ਾਰ 'ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਨੰਬਰ ਫੇਰ ਬੋਲ ਦੇ ਬਾਈ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਭਦੌੜਾ। ਇੱਕ ਤੁਹਾਨੂੰ ਸੂਈ ਸਵਾਈ ਬੈੜ ਦਿਖਾਤੀ ਆ। ਬਾਕੀ ਦਾ ਧੰਨਵਾਦ ਸਾਰਿਆਂ ਦਾ।